ਸੰਗਿ ਨ ਚਾਲਸਿ ਤੇਰੈ ਧਨਾ। ਤੂੰ ਕਿਆ ਲਪਟਾਵਹਿ ਮੂਰਖ ਮਨਾ। ਸੁਤ ਮੀਤ ਕੁਟੰਬ ਅਰੁ ਬਨਿਤਾ। ਇਨ ਤੇ ਕਹੋ ਤੁਮ ਕਵਨ ਸਨਾਥਾ। ਰਾਜ ਰੰਕ ਮਾਇਆ ਬਿਸਥਾਰ। ਇਨ ਤੇ ਕਹੋ ਕਵਨ ਛੁਟਕਾਰ। ਅਸ ਹਸਤੀ ਰਥ ਸਵਾਰੀ। ਝੂਠਾ ਡੰਫ ਝੂਠ ਪਾਸਾਰੀ। ਜਿਨ ਦੀਏ ਤਿਸ ਬੁਝੈ ਨ ਬਿਗਾਨਾ। ਨਾਮ ਬਿਸਾਰਿ ਨਾਨਕ ਪਛੁਤਾਨਾ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਉੱਨੀਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਅਠਾਸੀ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਸੰਗਿ ਨ ਚਾਲਸਿ ਤੇਰੈ ਧਨਾ। ਹੇ ਮੇਰੇ ਭਾਈ, ਇਹ ਧਨ ਦੌਲਤ ਤੇਰੇ ਨਾਲ ਨਹੀਂ ਜਾਣੀ। ਤੂੰ ਕਿਆ ਲਪਟਾਵੈ ਮੂਰਖ ਮਨਾ। ਹੇ ਮੇਰੀ ਜਿੰਦੇ, ਤੂੰ ਇਸ ਦੇ ਨਾਲ ਕਿਉਂ ਚਿੰਬੜਿਆ ਜਿਹੜਾ ਤੇਰੇ ਨਾਲ ਹੀ ਨਹੀਂ ਜਾਏਗਾ। ਸੁਤ ਮੀਤ ਕੁਟੰਬ ਅਰ ਬਨਿਤਾ। ਪੁੱਤਰ, ਮਿੱਤਰ, ਤੇਰਾ ਟੱਬਰ ਤੇ ਤੇਰੀ ਵਹੁਟੀ ਘਰ ਵਾਲੀ। ਇਨ ਤੇ ਕਹੋ ਤੁਮ ਕਵਨ ਸਨਾਥਾ। ਤੂੰ ਇਹ ਦੱਸ ਵੀ ਇਹਨਾਂ ਚੋਂ ਕੌਣ ਤੇਰੇ ਨਾਲ ਜਾਏਗਾ, ਕਿਹੜਾ ਤੇਰਾ ਸਾਥੀ ਹੋਏਗਾ ਆਖਰ 'ਚ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਰਾਜ ਰੰਗ ਮਾਇਆ ਵਿਸਥਾਰ। ਪਾਤਸ਼ਾਹੀਆਂ, ਮੌਜ ਮਸਤੀਆਂ, ਧਨ ਦੌਲਤ ਦਾ ਖਿਲਾਰਾ, ਜ਼ਮੀਨ ਜਾਇਦਾਦ ਦਾ ਖਿਲਾਰਾ। ਇਨ ਤੇ ਕਹੋ ਕਵਨ ਛੁਟਕਾਰ। ਤੂੰ ਇਹ ਦੱਸ ਇਹਨਾਂ ਝੰਜਟਾਂ ਤੋਂ ਕੌਣ ਬਚਿਆ ਹੈ? ਅਸ ਹਸਤੀ ਰਥ ਅਸਵਾਰੀ, ਘੋੜੇ, ਹਾਥੀ, ਗੱਡੀਆਂ, ਸ਼ਾਨਦਾਰ ਸਵਾਰੀਆਂ ਜੋ ਬਹੁਤ ਅਮੀਰਾਂ ਕੋਲੇ ਹੁੰਦੀਆਂ ਹਨ। ਝੂਠਾ ਡੰਫ ਝੂਠ ਪਸਾਰੀ, ਇਹ ਸਭ ਦਿਖਾਵਾ ਹੈ, ਝੂਠਾ ਹੈ, ਇਹ ਝੂਠ ਦਾ ਖਿਲਾਰਾ ਹੈ ਸਾਰਾ। ਨਾਲ ਤੇਰੇ ਕੋਈ ਨਹੀਂ ਜਾਏਗਾ, ਹਉਮੈ ਹੈ। ਜਿਨ ਦੀਏ ਤਿਸ ਬੁਝੇ ਨਾ ਬੇਗਾਨਾ। ਇਹ ਨਾ ਸਮਝ ਬੰਦਾ ਜਿਹਨੇ ਸਭ ਕੁਝ ਦਿੱਤਾ, ਇਹ ਉਹਨੂੰ ਜਾਣਦਾ ਹੀ ਨਹੀਂ। ਜਿਹੜਾ ਇਹਦੇ ਹਮੇਸ਼ਾ ਨਾਲ ਰਹਿੰਦਾ, ਜਿਹੜਾ ਇਹਦਾ ਸਾਥੀ ਆ, ਉਹਨੂੰ ਇਹ ਪਛਾਣਦਾ ਨਹੀਂ ਕਦੇ। ਜਦੋਂ ਸਾਥੀ ਇਹਦੇ ਨਾਲ ਨਹੀਂ ਹੁੰਦਾ, ਇਹਨੂੰ ਲੱਕੜਾਂ ਦਾ ਸਾਥ ਮਿਲਦਾ। ਤਿਚਰ ਵਸੈ ਸੇਲੜੀ ਜਿਚਰ ਸਾਥੀ ਨਾਲ, ਜਾਂ ਸਾਥੀ ਉੱਠ ਚੱਲਿਆ ਤਾਂ ਤਨ ਖਾਕੂ ਰਾਲ। ਇਹਨੂੰ ਉਸਦਾ ਪਤਾ ਨਹੀਂ, ਸਾਰੀ ਦੁਨੀਆ ਨੂੰ ਜਾਣਦਾ। ਜਿਵੇਂ ਬੈਟਰੀ ਆਪਣਾ ਚਾਨਣ ਬਾਹਰ ਸਿੱਟਦੀ ਹੈ, ਬੈਟਰੀ ਦਾ ਚਾਨਣ ਬਾਹਰ ਹੁੰਦਾ, ਸੈੱਲ ਨਹੀਂ ਵੇਖਦੀ। ਐਵੇਂ ਜਿਹਦੇ ਨਾਲ ਇੰਨਾ ਕੁਛ ਇਹਨੂੰ ਮਿਲਿਆ, ਇਹ ਉਹਨੂੰ ਜਾਣਦਾ ਹੀ ਨਹੀਂ, ਕੇਵਲ ਸਿਮਰਨ ਕਰਕੇ ਜਾਣ ਸਕਦਾ ਹੈ। ਜਿਨ ਦੀਏ ਤਿਸ ਬੁਝੇ ਨਾ ਬੇਗਾਨਾ, ਇਹ ਉਹਨੂੰ ਬਿਲਕੁਲ ਨਹੀਂ ਜਾਣਦਾ। ਨਾਮ ਵਿਸਾਰ ਨਾਨਕ ਪਛਤਾਨਾ। ਨਾਨਕ ਜੀ ਕਿਰਪਾ ਕਰਦੇ ਹਨ, ਪ੍ਰਭੂ ਦਾ ਨਾਮ ਛੱਡ ਕੇ ਇਹਨੂੰ ਆਖਰ 'ਚ ਪਛਤਾਵਾ ਹੀ ਹੋਏਗਾ। ਕੋਈ ਜਿਹਦੇ ਲਈ ਦਿਨ ਰਾਤ ਭੱਜ ਨੱਠ ਕੀਤੀ ਇਹਨੇ, ਸੰਗੀਆਂ ਸਾਥੀਆਂ ਦਾ ਸਾਥ ਨਿਭਾਇਆ, ਉਹ ਤਾਂ ਇਹਦੇ ਕੋਈ ਵੀ ਨਾਲ ਨਹੀਂ ਹੋਏਗਾ। ਜਿਹੜੀ ਚੀਜ਼ ਨਾਲ ਜਾਣੀ ਸੀ ਉਹ ਇਹਨੇ ਇਕੱਠੀ ਨਹੀਂ ਕੀਤੀ। ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਨਾਨਕ ਜੀ ਕਿਰਪਾ ਕਰਦੇ ਨੇ, ਭਾਈ ਇਹ ਵਪਾਰੀ ਆ, ਵਪਾਰ ਕਰ, ਉਹ ਚੀਜ਼ ਇਕੱਠੀ ਕਰ ਜਿਹੜੀ ਤੇਰੇ ਨਾਲ ਜਾਏਗਾ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਪਾਏ ਨਾ ਸਕੇ ਜਾਲ। ਜੇ ਤੂੰ ਸਿਮਰਨ ਕਰੇਗਾ ਸਵਾਸ ਸਵਾਸ, ਇਹ ਪਾਣੀ 'ਚ ਨਹੀਂ ਭਿੱਜੇਗਾ, ਇਹਨੂੰ ਚੋਰ ਨਹੀਂ ਲਿਜਾ ਸਕਦਾ, ਇਹਨੂੰ ਅੱਗ ਨਹੀਂ ਸਾੜ ਸਕਦੀ। ਵਾਹਿਗੁਰੂ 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 ਵਾਹਿਗੁਰੂ। ਦੁਨੀਆ ਦਾ ਸਭ ਨੂੰ ਸੌਖਾ ਉੱਚਾ ਕੰਮ ਸਵਾਸ ਸਵਾਸ ਸਿਮਰਨ। ਕਿਸੇ ਧਰਮ 'ਚ ਇੰਨਾ ਸੌਖਾ ਕੰਮ ਨਹੀਂ ਦੱਸਿਆ ਗਿਆ। ਕੋਈ ਜਤੀ ਰਹਿੰਦਾ, ਕੋਈ ਬ੍ਰਹਮਚਾਰੀ ਰਹਿੰਦਾ, ਕੋਈ ਕਿਹੜੇ ਕੱਪੜੇ ਪਾਉਂਦਾ, ਕੋਈ ਕਿਹੋ ਜਿਹਾ ਭੇਖ ਬਣਾਉਂਦਾ। ਗੁਰੂ ਨਾਨਕ ਨੇ ਕੋਈ ਦੱਸਿਆ ਹੀ ਨਹੀਂ ਵੀ ਆਹ ਕਰ, ਆਹ ਕਰ। ਸਿਰਫ ਉਹਨਾਂ ਨੇ ਇਹ ਕਿਹਾ ਵੀ ਸਿਮਰਨ ਕਰ ਭਾਈ, ਸਵਾਸ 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 ਸਿਮਰਨ ਕਰ। ਪਹਿਲਾਂ ਬੋਲ ਕੇ ਰਸਨਾ ਨਾਲ ਕੰਨਾਂ ਨਾਲ ਸੁਣ, ਫਿਰ ਚੁੱਪ ਹੋ ਕੇ ਬੈਠ ਜਾ, ਸਵਾਸ ਵੱਲ ਧਿਆਨ ਦੇ। ਮਨ ਅੰਤਰ ਤੇਰੇ ਨਿਧਾਨ ਹੈ, ਬਾਹਰ ਬਸ ਨ ਪਾਲ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ।
ਜੋ ਬਾਹਰ ਆ, ਜੋ ਤੇਰੇ ਅੰਦਰ ਆ, ਉਹਦੀ ਛਾਂ ਬਾਹਰ ਪੈ ਰਹੀ ਹੈ। ਜੋ ਖੋਜੇ ਸੋ ਪਾਵੇ, ਜਿਹੜਾ ਅੰਦਰ ਦੇਖਣ ਲੱਗ ਜਾਂਦਾ, ਦੇਖਣ ਦੀ ਕੋਸ਼ਿਸ਼ ਤਾਂ ਕਰੀਏ ਆਪਾਂ, ਸਵਾਸ ਵੱਲ ਧਿਆਨ ਤਾਂ ਦੇਈਏ, ਕੋਈ ਟਾਈਮ ਕੱਢ ਕੇ ਪੰਜ ਮਿੰਟ ਦਸ ਮਿੰਟ ਪਏ ਪਏ ਵੀ ਕਰ ਸਕਦੇ ਹਾਂ। ਕੀਤੀਆਂ ਭੁੱਲਾਂ ਦੀ ਮਾਫੀ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।